ਆ ਅੱਜ ਗੜ ਸ਼ੰਕਰ ਦੇ ਵਿੱਚ ਇੱਕ ਸੰਕੇਤਕ ਸ਼ਾਂਤੀਪੂਰਨ ਬੰਦ ਕੀਤਾ ਜਾ ਰਿਹਾ ਆ ਜਿਸ ਦਾ ਮਕਸਦ ਆ ਆਪਣੇ ਇੱਥੋਂ ਦੇ ਜਿਹੜੇ ਐਮ ਐਲ ਏ ਸਾਹਿਬ ਆ ਉਹ ਕਦੀ ਕਹਿ ਦਿੰਦੇ ਆ ਮਾਲਪੁਰ ਦੇ ਪਿੰਡ ਘਿਆਰਪੁਰ ਜਾਣਾ ਕਦੀ ਕਹਿੰਦੇ ਬੀਤਵਾੜੇ ਅਨੰਤਪੁਰ ਸਾਹਿਬ ਜਾਣਾ ਚਾਹਦੇ ਕਦੀ ਕਹਿੰਦੇ ਸਮੁੰਦੜੇ ਵਾਲੇ ਉੱਧਰ ਜਾਣਾ ਚਾਹਦੇ ਆ ਨਵਾਂ ਸ਼ਹਿਰ ਸੋ ਕੰਫਿਊਜ਼ਨ ਕ੍ਰੀਏਟ ਕੀਤੀ ਆ ਉਹਦੀ ਰੈਜ਼ੈਂਟਮੈਂਟ ਲੋਕ ਸ਼ੋ ਕਰ ਰਹੇ ਆ ਆਪਣੇ ਦੁਕਾਨਾਂ ਦੇ ਸ਼ਟਰ ਸੱਟ ਗਏ ਕੋਈ ਵੀ ਕੰਮਕਾਰ ਵਾਲਾ ਬੰਦਾ ਕਦੀ ਸ਼ਟਰ ਸੱਟਣਾ ਨਹੀਂ ਚਾਹਦਾ ਜਿੱਦਾਂ ਸ਼ਟਰ ਸੱਟ ਜੂਏ ਸਮਝੋ ਲੋਕ ਪਰੇਸ਼ਾਨ ਆ ਮਜਬੂਰ ਆ ਦੁਖੀ ਆ ਇਸ ਲਈ ਅੱਜ ਗੜ੍ਹ ਸ਼ੰਕਰ ਆੜਿਆਂ ਨੇ ਇੱਕ ਸ਼ਾਂਤੀਪੂਰਨ ਸੰਕੇਤਕ ਬੰਦ ਬਿਨਾ ਕਿਸੇ ਸ਼ਕਤੀ ਪ੍ਰਦਰਸ਼ਨ ਕੋ ਕੀਤਾ ਆ ਉਹਦੇ ਲਈ ਮੈਂ ਗੜ੍ਹ ਸ਼ੰਕਰ ਵਾਸੀਆਂ ਨੂੰ ਵਧਾਈ ਦੇਣੀ ਚਾਹਣਾ ਕਿਉਂਕਿ ਪਹਿਲਾਂ ਇਹ ਬੰਦ 21 ਤਰੀਕ ਦਾ ਸੀਗਾ ਪਰ ਜਦ ਪਤਾ ਲੱਗਾ ਗੁਰੂ ਸਾਹਿਬ ਦਾ ਨਗਰ ਕੀਰਤਨ ਆ ਰਿਹਾ ਤਾਂ ਸ਼ਹਿਰ ਵਾਸੀਆਂ ਨੇ ਇੱਕ ਦਿਨ ਪਹਿਲਾਂ ਇਹ ਆਪਣਾ ਰੋਸ ਆਪਣਾ ਮੁਜ਼ਾਹਰਾ ਕੀਤਾ ਆ ਤੇ ਕੱਲ ਉਹ ਗੁਰੂ ਸਾਹਿਬ ਦੇ ਨਗਰ ਕੀਰਤਨ ਦਾ ਤੂਫਾਨ ਨਾਲ ਸਵਾਗਤ ਕਰ ਗਏ ਜੀ ਅੱਜ ਇੱਕ ਪੂਰੇ ਗੱਲ ਸ਼ੰਕਰ ਦੇ ਵਿੱਚ ਜਿਹੜਾ ਬੰਦ ਕਰਾਇਆ ਗਿਆ ਔਰ ਸਾਰੇ ਦੁਕਾਨਦਾਰਾਂ ਨੇ ਇਸ ਦਾ ਸਮਰਥਨ ਕੀਤਾ ਇਹ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦੀ ਆਵਾਜ਼ ਕੀ ਹੈ ਲੋਕੀ ਨਹੀਂ ਚਾਹਦੇ ਕਿ ਗੱਲ ਸ਼ੰਕਰ ਦੇ ਟੁਕੜੇ ਹੋਣ ਅੱਜ ਡਿਪਟੀ ਸਪੀਕਰ ਸਾਹਿਬ ਇੱਕ ਪਾਸੇ ਅਨੰਦਪੁਰ ਸਾਹਿਬ ਦੇ ਮਤੇ ਲੈ ਰਹੇ ਇੱਕ ਪਾਸੇ ਨਵੇਂ ਸ਼ਹਿਰ ਦੇ ਮਤੇ ਲੈ ਰਹੇ ਤੀਜੇ ਪਾਸੇ ਜਿਹੜਾ ਇਹ ਆਸ਼ਵਾਸਨ ਦੇ ਰਹੇ ਹੈ ਕਿ ਮਾਲਪੁਰ ਪਾਸਾ ਜਿਹੜਾ ਹੁਸ਼ਿਆਰਪੁਰ ਨਾਲ ਰਹੂਗਾ ਇਹਦਾ ਮਤਲਬ ਸਮੁੱਚਾ ਹਲਕਾ ਗੜ ਸ਼ੰਕਰ ਇਹਦੇ ਟੁਕੜੇ ਕਰਨ ਦੀ ਕਿ ਢੇੜੀਆਂ ਚਾਲ ਜਿਹੜਾ ਡਿਪਟੀ ਸਪੀਕਰ ਸਾਹ ਚੱਲ ਰਹਾ ਹੈ ਔਰ ਉਹ ਚਾਲ ਦੇ ਖਿਲਾਫ ਕਜਗੜ ਸ਼ੰਕਰ ਇਕੱਠਾ ਹੋਇਆ ਮਾਰਚ ਕੱਢਿਆ ਦੁਕਾਨਾਂ ਜਿਹੜੀਆਂ ਪੂਰਨ ਬੰਦ ਰਿਆ ਇਹਦਾ ਮਤਲਬ ਸ਼ਹਿਰ ਸਾਡੇ ਨਾਲ ਹੈ ਇਲਾਕਾ ਸਾਡੇ ਨਾਲ ਹੈ ਇਲਾਕੇ ਨੇ ਸਮਰਥਨ ਕੀਤਾ ਔਰ ਇਹ ਗੱਲ ਹੁਣ ਸਰਕਾਰ ਨੂੰ ਜਿਹੜਾ ਸਮਝ ਲੈਣੀ ਚਾਹੀਦੀ ਹੈ ਔਰ ਡਿਪਟੀ ਸਪੀਕਰ ਜੈਕ੍ਰਿਸ਼ਨ ਰੌੜੀ ਨੂੰ ਸਮਝ ਲੈਣੀ ਚਾਹੀਦੀ ਕਿ ਆਪਣੀ ਧੱਕੇਸ਼ਾਹੀ ਨਾ ਚਲਾਵੇ ਔਰ ਇਹ ਗੁੰਡਾਗਰਦੀ ਨਾ ਕਰਕੇ ਦੱਸੇ ਸਿਰਫ 8-10 ਮਹੀਨੇ ਰਹਿ ਗਏ ਅਸੀਂ ਇਹ ਗੱਲ ਨਹੀਂ برداشت ਕਰਾਂਗੇ ਇੱਕ ਨਾ ਇੱਕ ਖੜਕਾ ਦੇਾਂਗੇ ਸਰਕਾਰ ਦੀ ਅਗਰ ਇਹਨਾਂ ਨੇ ਇਹ ਤਰ੍ਹਾਂ ਕੋਈ ਫੈਸਲਾ ਕੀਤਾ ਅੱਜ ਇੱਕ ਜਿਹੜਾ ਬੰਦ ਕੀਤਾ ਹੈ ਸਰਕਾਰ ਨੂੰ ਮੈਸੇਜ ਭੇਜਿਆ ਹੈ ਅਸੀਂ ਔਰ ਉਮੀਦ ਹੈ ਕਿ ਸਰਕਾਰ ਇਸ ਗੱਲ ਤੋਂ ਜਿਹੜਾ ਉਹਦੇ ਗਨ ਖੁੱਲ ਜਾਣਗੇ ਔਰ ਸਟੇਟ ਹੋ ਜਾਏਗੀ ਔਰ ਸਮਝ ਆਏਗੀ ਲੋਕਾਂ ਨੇ ਇਕੱਠੇ ਹੋ ਕੇ ਅੱਜ ਬਾਜ਼ਾਰ ਬੰਦ ਹੋਇਆ ਗੱਲ ਕਿ ਲੋਕ ਇਕੱਠੇ ਹੋ ਕੇ ਆਨੰਦਪੁਰ ਸਾਹਿਬ ਦਾ ਜਾਣ ਦਾ ਵਿਰੋਧ ਕਰ ਰਹੇ ਆ ਆਪਾਂ ਨਹੀਂ ਜਾਵਾਂਗੇ ਦਰਸ਼ਕ ਦੇ ਲੋਕ ਕਹਿੰਦੇ ਆ ਸਾਰੇ ਇਲਾਕਾ ਚਾਹਣਾ ਸਾਰਾ ਤੇ ਸਾਨੂੰ ਹਿਸ਼ਾਰ ਪੜਨਾ ਰੱਖਿਆ ਜਾਵੇ ਪਰ ਪਤਾ ਨਹੀਂ ਜਿਹੜਾ ਡਿਪਟੀ ਸਪੀਕਰ ਆ ਜਾਂ ਮਾਨ ਸਰਕਾਰ ਆ ਸਾਨੂੰ ਕਿਉਂ ਉੱਤਲੇ ਪਾਸੇ ਧੱਕਣਾ ਚਾਹਦੀ ਆ ਸਾਰੇ ਲੋਕ ਇਸ ਗੱਲ ਦਾ ਕਿੰਨੇ ਲੰਮੇ ਸਮੇਂ ਤੋਂ ਵਕੀਲ ਭਾਈਚਾਰਾ ਆਮ ਲੋਕ ਪਾਰਟੀਆਂ ਸਾਰੀਆਂ ਕੱਟੀਆਂ ਹੋ ਗਈਆਂ ਵਿਰੋਧ ਕਰ ਰਹੀਆਂ ਅਜੇ ਸਰਕਾਰ ਟਾਸ ਤੋਂ ਮਸ ਨਹੀਂ ਹੋ ਰਹੀ ਅਜੀ ਸਰਕਾਰ ਨੂੰ ਦੱਸਣਾ ਚਾਹਨੇ ਆ ਇਸ ਧਰਤੀ ਦੇ ਲੋਕ ਗਦਰਾਂ ਦੇ ਜਦਰ ਪਾਰਟੀ ਦੇ ਇਹ ਇਲਾਕਾ ਆ ਸੂਰਬੀਰਾ ਦਾ ਇਲਾਕਾ ਆ ਜੇ ਨਾ ਸਰਕਾਰ ਮੰਨੀ ਅਟਕੇ ਲੜੰਗੇ ਛੱਟ ਕਰਾਂਗੇ ਪਰ ਹੁਕਮ ਨਹੀਂ ਜਾਵਾਂਗੇ ਪਰ ਲੋਕਾਂ ਦੀ ਜਿਹੜੀ ਬੁਨਿਆਦੀ ਮਸਲੇ ਆ ਸਰਕਾਰ ਉਹ ਨਹੀਂ ਹੱਲ ਕਰ ਰਹੀ ਨਾ ਬਾਈਪਾਸ ਬਣਾਇਆ ਜਾ ਰਿਹਾ ਘੱਟੀਆਂ ਕਰਦੇ ਨਾ ਮਾਲਪੁਰਜ ਬਾਈਪਾਸ ਕੋਈ ਬਣਾਇਆ ਜਾ ਰਿਹਾ ਪਰ ਲੋਕਾਂ ਦੀ ਮੰਗ ਤੋਂ ਉਲਟ ਜਾ ਕੇ ਸਾਨੂੰ ਅਨੰਦਪੁਰ ਸਾਹਿਬ ਨਾਲ ਜੋੜਿਆ ਜਾ ਰਿਹਾ ਲੋਕ ਸਾਰੇ ਵਿਰੋਧ ਕਰ ਰਹੇ ਆ ਪਰ ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਕਹਿੰਦੀਆਂ ਦੀਆਂ ਮਾਈਨਿੰਗ ਬੰਦ ਕਰ ਦੇਾਂਗੇ ਭ੍ਰਿਸ਼ਟਾਚਾਰ ਬੰਦ ਕਰ ਦੇਾਂਗੇ ਨਸ਼ੇ ਬੰਦ ਕਰ ਦੇਾਂਗੇ ਨਸ਼ੇ ਵੀ ਉਸੇ ਤਰ੍ਹਾਂ ਚੱਲ ਰਹੇ ਆ ਭ੍ਰਿਸ਼ਟਾਚਾਰ ਵਧਿਆ ਅੱਗੇ ਨਾਲੋਂ ਮੈਨੂੰ ਵੀ ਇਹ ਜਨਾਬ ਬਦਿਹਾਰ ਸਰਕਾਰ ਇੱਥੇ ਰੋਕ ਨਹੀਂ ਲਾ ਸਕੀ ਪਰ ਲੋਕਾਂ ਦੇ ਉਲਟ ਜਾ ਕੇ ਲੋਕਾਂ ਦੇ ਵਿਰੁੱਧ ਫੈਸਲੇ ਕਰ ਰਹੀ ਆ